ਆ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਦੁੱਗਣਾ ਦੇਵੇ, ਜੋ ਸਾਡੀ ਮਦਦ ਕਰਦੇ ਆ ਹੈਂਡੀਕੈਪਾਂ ਦੀ।
ਜੀ
ਸਾਨੂੰ ਹਰ ਮਹੀਨੇ ਸਾਨੂੰ ਡੇਟ ਪਹਿਲਾਂ ਹੀ ਦੱਸ ਦਿੰਦੇ ਆ ਜਿੱਦਣ ਸਾਨੂੰ ਪੈਨਸ਼ਨ ਦਿੰਦੇ ਆ।
ਜੀ
ਸਾਡਾ ਇਕਤਾਲੀਵਾਂ ਪ੍ਰੋਗਰਾਮ ਹੈਗਾ ਵਾ, ਇਕਤਾਲੀ ਮਹੀਨੇ ਹੋ ਗਏ ਆ ਲਗਾਤਾਰ ਸਾਨੂੰ ਇਹ ਪੈਨਸ਼ਨ ਦਿੰਦੇ ਆ। ਸਾਡੇ ਪਰਿਵਾਰ ਵੱਲੋਂ ਦਿੱਤੀ ਜਾਂਦੀ ਆ, ਦੇਣ ਵਾਲਾ ਪ੍ਰਭੂ ਪਰਮੇਸ਼ਰ ਆ, ਉਹ ਸਾਨੂੰ ਦੇਈ ਜਾਂਦਾ ਵਾ ਤੇ ਆਪਾਂ ਇਹਨਾਂ ਨੂੰ ਦੇਈ ਜਾਂਦੇ ਆ। ਤੇ ਇਹ ਸੇਵਾ ਭਾਵਨਾ ਜਿਹੜੀ ਆ, ਉਹ ਤੇ ਸਾਡੇ ਪਰਿਵਾਰ 'ਚ ਦਾਦਾ ਜੀ ਦੇ ਟਾਈਮ ਦੇ ਆ।
ਜੀ।
ਦਾਦਾ ਜੀ ਨੇ ਵੀ ਬਟਾਲੇ 'ਚ ਸਕੂਲ ਦਾਨ ਕੀਤੇ ਤੇ ਆ, ਜ਼ਮੀਨਾਂ ਦਾਨ ਕੀਤੀਆਂ।
ਇੱਕ ਬੜਾ ਪੁੰਨ ਦਾ ਕੰਮ ਹੁੰਦਾ ਹੈ ਕਿ ਆਪਣੀ ਨੇਕ ਕਮਾਈ ਵਿੱਚੋਂ ਆਪਣੀ ਦਸਵੰਧ ਕੱਢ ਕੇ ਰੱਬ ਰੂਪੀ ਰੂਹਾਂ ਨੂੰ ਪੈਨਸ਼ਨਾਂ ਦੇਣੀਆਂ ਬੜੀ ਵੱਡੀ ਗੱਲ ਹੈ ਅਤੇ ਇਹ ਸੇਵਾ ਮੈਂ ਚਾਹੁੰਦਾ ਕਿ ਹਰ ਕੋਈ ਕਰੇ।
ਸੋ ਇਹੋ ਜਿਹੇ ਸਮੇਂ ਦੇ ਵਿੱਚ ਉਹ ਕਹਿੰਦੇ ਨੇ ਕਿ ਮਹਿੰਗਾਈ ਬੜੀ ਹੈ, ਮਹਿੰਗਾਈ ਦੇ ਵਿੱਚ ਵੀ ਜਿਹੜਾ ਉਹੀ ਪਰਿਵਾਰ ਲੋਕਾਂ ਦੀ ਸੇਵਾ ਕਰਦਾ, ਅੰਗ*ਹੀਣ ਲੋਕਾਂ ਦੀ ਤੇ ਜਿਹੜੇ ਗਰੀਬ ਲੋਕ ਨੇ, ਜਿਹੜੇ ਮਿਹਨਤ ਕਰਦੇ ਨੇ ਪਰ ਘਰ ਦਾ ਗੁਜ਼ਾਰਾ ਜਿਹੜਾ ਏ ਉਹ ਬੜਾ ਔਖਾ ਹੁੰਦਾ, ਕੋਈ ਨਾ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਜਿਹੜਾ ਏ ਹਰ ਮਹੀਨੇ ਜਿਹੜੀ ਇਹ ਪੈਨਸ਼ਨ ਪੈਨਸ਼ਨ ਦਿੰਦਾ, ਉਹੀ ਪਰਿਵਾਰ ਪੈਨਸ਼ਨ ਦਿੰਦਾ। ਆਪਾਂ ਗੱਲਬਾਤ ਕਰਾਂਗੇ, ਲੋਕ ਜਿਹੜੇ ਇੱਥੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਆਪਣੇ ਹੱਥਾਂ ਦੇ ਨਾਲ ਜਿਹੜਾ ਏ ਉਹ ਇਹਨਾਂ ਨੂੰ ਰਿਫਰੈਸ਼ਮੈਂਟ ਵੀ ਦਿੰਦੇ ਨੇ, ਚਾਹ ਪਿਆਉਂਦੇ ਨੇ, ਪਾਣੀ ਪਿਆਉਂਦੇ ਨੇ ਤੇ ਬੜੀ ਇਹਨਾਂ ਦੀ ਸੇਵਾ ਕਰਦੇ। ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਨਮਸਕਾਰ ਜੀ। ਹਾਂਜੀ,
ਹਾਂਜੀ, ਸੀਤਾ।
ਕੀ ਨਾਮ ਜੀ? ਸੀਤਾ ਜੀ, ਕਿੱਦਾਂ ਦੇਖਦੇ ਹੋ ਉਹੀ ਪਰਿਵਾਰ ਹਰ ਮਹੀਨੇ ਤੁਹਾਨੂੰ ਪੈਨਸ਼ਨ ਦਿੰਦਾ ਤੇ ਸਾਲ ਬਾਅਦ ਜਿਹੜੇ ਪੰਜਾਹ ਰੁਪਏ ਵਧਾਏ ਜਾਂਦੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਵਧਾਉਂਦੇ ਆ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਦੁੱਗਣਾ ਦੇਵੇ।
ਜੀ
ਹਾਂਜੀ, ਜੋ ਸਾਡੀ ਮਦਦ ਕਰਦੇ ਆ ਹੈਂਡੀਕੈਪਾਂ ਦੀ।
ਜੀ
ਸਾਨੂੰ ਹਰ ਮਹੀਨੇ ਸਾਨੂੰ ਡੇਟ ਪਹਿਲਾਂ ਹੀ ਦੱਸ ਦਿੰਦੇ ਆ ਜਿੱਦਣ ਸਾਨੂੰ ਪੈਨਸ਼ਨ ਦਿੰਦੇ ਆ ਕਿ ਅਗਲੀ ਡੇਟ ਨੂੰ ਇੰਨੀ ਤਰੀਕ ਨੂੰ ਤੁਸੀਂ ਸਾਡੇ ਕੋਲ ਪਹੁੰਚ ਜਿਓ।
ਜੀ ਜੀ ਜੀ
ਸਾਡੀ ਸੇਵਾ ਵੀ ਕਰਦੇ ਆ, ਚਾਹ ਪਾਣੀ ਵੀ ਪਿਆਉਂਦੇ ਆ।
ਜੀ
ਹਾਂਜੀ, ਆਪਣੇ ਹੱਥਾਂ ਦੇ ਨਾਲ।
ਜੀ।
ਔਰ ਸਾਨੂੰ ਇਹ ਆ ਵੀ ਸਾਡੀ ਬੜੀ ਰਿਸਪੈਕਟ ਕਰਦੇ ਆ, ਸਾਡਾ ਵੀ ਮਾਣ ਵੱਧਦਾ ਆ ਕਿ ਚਲੋ ਅਸੀਂ ਦੁਨੀਆ ਦੇ ਵਿੱਚ ਇੱਦਾਂ ਦੇ ਆ, ਭਾਵੇਂ ਜਦੋਂ ਅਸੀਂ ਇੱਥੇ ਆਉਂਦੇ ਹਾਂ ਤਾਂ ਅਸੀਂ ਬੜਾ ਫਖਰ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਕਿੰਨੇ ਲੋਕ ਆ, ਕਿੰਨੀਆਂ ਮਹਾਨ ਹਸਤੀਆਂ ਵਾ ਜਿਹੜੀਆਂ ਸਾਡੇ ਨਾਲ ਜੁੜੀਆਂ ਆ।
ਸੋ ਲੱਗਦਾ ਨਹੀਂ ਕਿਤੇ ਨਾ ਕਿਤੇ ਮਾਣ ਮਹਿਸੂਸ ਨਹੀਂ ਹੁੰਦਾ ਕਿ ਐਡੇ ਐਡੇ ਵੱਡੇ ਲੋਕ ਹੈ, ਵੱਡੇ ਲੋਕਾਂ ਦੇ ਘਰਾਂ ਦੇ ਜਿਹੜੇ ਸਾਡੀ ਸੇਵਾ ਕਰਦੇ ਪਏ ਨੇ?
ਹਾਂਜੀ ਹਾਂਜੀ, ਬਹੁਤ ਵੱਡੇ ਵੱਡੇ। ਹਾਂਜੀ ਹਾਂਜੀ ਹਾਂਜੀ, ਬਹੁਤ।
ਸੋ ਲੱਗਦਾ ਨਹੀਂ ਕਿ ਕਿਤੇ ਪ੍ਰਮਾਤਮਾ ਫਿਰ ਇੱਥੇ ਹੈਗਾ ਜੀ?
ਹਾਂਜੀ, ਹੈਗਾ ਹੈਗਾ, ਪਰਮਾਤਮਾ ਹੈਗਾ। ਹਾਂਜੀ,
ਸੋ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ?
ਇਹਨਾਂ ਬਾਰੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਕਿ ਇਹ ਪਰਮਾਤਮਾ ਇਹਨਾਂ ਨੂੰ ਵੱਡੀ ਉਮਰ ਦੇਵੇ, ਇਹ ਖੁਸ਼ ਰਹਿਣ ਸਦਾ ਹੀ। ਹਾਂਜੀ।
ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਇੱਥੇ ਮੈਂਬਰ ਮੌਜੂਦ ਨੇ ਜਿਹੜੇ ਇੱਥੇ ਹਰ ਮਹੀਨੇ ਆਉਂਦੇ ਨੇ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ।
ਨਮਸਕਾਰ।
ਛੱਡ ਦਿੰਦੇ। ਕੀ ਨਾਮ ਜੀ?
ਸਰਜੀਤ ਸਿੰਘ।
ਸੁਰਜੀਤ ਜੀ, ਕਿੱਦਾਂ ਦੇਖਦੇ ਹੋ ਕਿ ਹਰ ਮਹੀਨੇ ਤੁਹਾਨੂੰ ਪੈਨਸ਼ਨ ਦਿੰਦੇ ਨੇ ਤੇ ਆਪਣੇ ਹੱਥਾਂ ਦੇ ਨਾਲ ਤੁਹਾਨੂੰ ਚਾਹ ਪਾਣੀ ਪਿਆਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਬਿਲਕੁਲ, ਬਹੁਤ ਵਧੀਆ ਇਨਸਾਨ ਹੈ।
ਜੀ।
ਇਹੋ ਜਿਹਾ ਇਨਸਾਨ ਬਹੁਤ ਵਧੀਆ ਇਨਸਾਨ।
ਅੱਛਾ,
ਧੰਨਵਾਦ ਇਹਨਾਂ ਦਾ, ਵੱਡੀ ਵੱਡੀ ਉਮਰ ਕਰੇ ਮਹਾਰਾਜ।
ਸੋ ਹਰ ਮਹੀਨੇ ਫਿਰ ਤੁਸੀਂ ਆਉਂਦੇ ਹੋ ਤੇ ਸਾਲ ਬਾਅਦ ਕਹਿੰਦੇ ਨੇ ਕਿ ਪੈਸੇ ਵੀ ਵਧਾਉਂਦੇ ਆ, ਸੋ ਆਪ ਸਾਰਾ ਉਹੀ ਪਰਿਵਾਰ ਹੀ ਦਿੰਦਾ ਪਿਆ ਆਪਣੀ ਪਾਕਟ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਪੰਜਾਹ ਰੁਪਏ ਵਧਾਉਂਦੇ। ਹਾਂਜੀ, ਬਹੁਤ ਵਧੀਆ ਇਨਸਾਨ ਹੈ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਉਸ ਸ਼ਖਸੀਅਤ ਨਾਲ ਵੀ ਮਿਲਾਵਾਂਗੇ ਕਿ ਜਿਹੜਾ ਇਹਨਾਂ ਲੋਕਾਂ ਦੀ ਰੱਬ ਵਰਗੀਆਂ ਰੂਹਾਂ ਨੇ ਆ ਤੇ ਇਹਨਾਂ ਦੀ ਉਹ ਸੇਵਾ ਕਰਦੇ ਨੇ ਤੇ ਫਲ ਵੀ ਪ੍ਰਮਾਤਮਾ ਦਿੰਦਾ ਏ, ਪਰਿਵਾਰ ਤੇ ਵੀ ਬੜੀ ਕਿਰਪਾ ਰਹਿੰਦੀ ਏ। ਤਾਂ ਆਪਾਂ ਉਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ ਕਿ ਜਿਹੜੇ ਹਰ ਮਹੀਨੇ ਰੱਬ ਵਰਗੀਆਂ ਰੂਹਾਂ ਦੇ ਜਿਹੜੇ ਨੇ ਉਹ ਸੇਵਾ ਕਰਦੇ ਨੇ। ਆਪਾਂ ਗੱਲਬਾਤ ਕਰਾਂਗੇ ਸੁਭਾਸ਼ ਹੋਰੀ ਜੀ ਨਾਲ, ਉਹ ਪੈਨਸ਼ਨ ਵੰਡ ਸਮਾਰੋਹ ਹਰ ਮਹੀਨੇ ਕਰਾਉਂਦੇ ਨੇ, ਤਾਂ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ। ਸੋ ਆਪਾਂ ਉਸ ਮਹਾਨ ਸ਼ਖਸੀਅਤ ਨਾਲ ਵੀ ਮਿਲਾਵਾਂਗੇ ਕਿ ਜਿਹੜਾ ਹਰ ਮਹੀਨੇ ਆਪਣੀ ਪੋਕਟ ਦੇ ਵਿੱਚੋਂ ਹਜ਼ਾਰਾਂ ਰੁਪਏ ਜਿਹੜਾ ਏ ਲੋਕਾਂ ਦੀ ਝੋਲੀ ਪਾਉਂਦਾ ਏ, ਤਾਂ ਲੋਕ ਵੀ ਜਿਹੜੇ ਨੇ ਉਹ ਵੀ ਸਿਫਤਾਂ ਕਰਦੇ ਨਹੀਂ ਥੱਕਦੇ, ਤਾਂ ਉਹ ਅਸੀਸਾਂ ਦਿੰਦੇ ਨੇ ਕਿ ਲੰਬੀ ਉਮਰ ਹੋਵੇ ਉਹਦੀ ਪਰਿਵਾਰ ਦੀ। ਆਪਾਂ ਗੱਲਬਾਤ ਕਰਾਂਗੇ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਸੋ ਕਿੱਦਾਂ ਦੇਖਦੇ ਹੋ ਕਿ ਤੁਸੀਂ ਜਿਹੜਾ ਏ ਹਰ ਮਹੀਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ, ਪੋਕਟ ਦੇ ਵਿੱਚੋਂ ਇਹ ਗਰੀਬ ਲੋਕਾਂ ਦੀ ਸੇਵਾ ਕਰਦੇ ਹੋ, ਆਪਣੇ ਹੱਥ ਦੇ ਨਾਲ ਚਾਹ ਪਾਣੀ ਉਹਨਾਂ ਨੂੰ ਪਿਆਉਂਦੇ ਹੋ ਤੇ ਨਾਲ ਦੀ ਨਾਲ ਉਹਨਾਂ ਨੂੰ ਮਹੀਨੇ ਬਾਅਦ ਪੈਨਸ਼ਨ ਵੀ ਦਿੰਦੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਅਹ, ਤੁਹਾਡਾ ਅਹ, ਸੋਨੂ ਜੀ ਤੇ ਅਹ, ਲੱਕੀ ਜੀ, ਤੁਹਾਡਾ ਚੈਨਲ ਦੇ ਰਾਹੀਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਤੁਹਾਡੇ ਚੈਨਲ ਦੇ ਰਾਹੀਂ ਮੈਂ ਜਿਹੜਾ ਤੁਸੀਂ ਇਹ ਪ੍ਰੋਗਰਾਮ ਨੂੰ ਬਟਾਲੇ ਦੇ ਵਿੱਚ ਇਹਨੂੰ ਇਹ ਸਾਰਿਆਂ ਨੂੰ ਹਾਈਲਾਈਟ ਕਰਨਾ ਵਾ, ਉਹ ਵੀ ਮੈਂ ਤੁਹਾਡਾ ਸਰ ਬਹੁਤ ਧੰਨਵਾਦ ਕਰਦਾ ਇੱਥੇ ਆਇਆ ਤੇ।
ਲੱਕੀ ਜੀ।
ਬਾਕੀ ਇਹ ਸਾਡਾ ਇਕਤਾਲੀਵਾਂ ਪ੍ਰੋਗਰਾਮ ਹੈਗਾ ਵਾ।
ਜੀ।
ਇਕਤਾਲੀ ਮਹੀਨੇ ਹੋ ਗਏ ਆ ਲਗਾਤਾਰ ਸਾਨੂੰ ਇਹ ਪੈਨਸ਼ਨ ਦਿੰਦੇ ਆ। ਸਾਡੇ ਪਰਿਵਾਰ ਵੱਲੋਂ ਦਿੱਤੀ ਜਾਂਦੀ ਆ, ਦੇਣ ਵਾਲਾ ਪ੍ਰਭੂ ਪਰਮੇਸ਼ਰ ਆ, ਉਹ ਸਾਨੂੰ ਦੇਈ ਜਾਂਦਾ ਵਾ ਤੇ ਆਪਾਂ ਇਹਨਾਂ ਨੂੰ ਦੇਈ ਜਾਂਦੇ ਆ।
ਸੋ ਫਿਰ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਹੈ? ਕਹਿੰਦੇ ਨੇ ਕਿ ਮਨ ਕਰੇ ਤਾਂ ਫੇਰ ਇਹ ਕੰਮ ਹੁੰਦਾ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੋਵੇ ਤੇ ਫੇਰ ਹੀ ਇਹੋ ਜਿਹਾ ਜਿਹੜਾ ਉਪਰਾਲਾ ਕੀਤਾ ਜਾਂਦਾ। ਕਿੰਨਾ ਕੁ ਮਨ ਨੂੰ ਸਕੂਨ ਮਿਲਦਾ? ਮੈਂ ਦੇਖਦਾ ਪਿਆ ਕਿ ਤੁਸੀਂ ਆਪਣੇ ਹੱਥੀਂ ਉਹਨਾਂ ਨੂੰ ਚਾਹ ਪਾਣੀ ਪਿਆ ਰਹੇ ਹੋ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਕਿਹਾ ਕਿ ਬੜਾ ਵਧੀਆ ਲੱਗਿਆ ਸਾਨੂੰ ਕਿ ਆਪਣੇ ਹੱਥਾਂ ਦੇ ਨਾਲ ਸੇਵਾ ਕਰਦੇ ਹੋ।
ਦੇਖੋ, ਇਸ ਤਰ੍ਹਾਂ ਵਾ, ਇਹ ਮਨ ਨੂੰ ਤੇ ਬਹੁਤ ਜ਼ਿਆਦਾ ਸਕੂਨ ਮਿਲਦਾ ਔਰ ਜੋ ਇਹ ਸੇਵਾ ਕਰਕੇ ਖੁਸ਼ੀ ਮਿਲਦੀ ਹੈ ਨਾ, ਉਹ ਉਹਦਾ ਕੋਈ ਜਵਾਬ ਨਹੀਂ ਹੈ ਕੋਈ ਵੀ।
ਜੀ।
ਕਿਸੇ ਦੁਨੀਆ ਦੇ ਵਿੱਚ ਕਿਸੇ ਵੀ ਕੰਮ 'ਤੇ ਇੰਨੀ ਖੁਸ਼ੀ ਨਹੀਂ ਹੈਗੀ ਜੋ ਖੁਸ਼ੀ ਸਮਾਜ ਸੇਵਾ ਕਰਕੇ, ਜੋ ਇਹ ਹੈਂਡੀਕੈਪ ਜਿਹੜੇ ਲੋਕ ਸਮਾ ਪਰਮਾਤਮਾ ਦੇ ਸਪੈਸ਼ਲ ਲੋਕ ਆਉਂਦੇ ਨੇ ਸਾਡੇ ਕੋਲ, ਜੋ ਸਾਡੇ ਉੱਤੇ ਪ੍ਰਭੂ ਪਰਮੇਸ਼ਰ ਇਹਨਾਂ ਨੂੰ ਦਵਾਉਂਦਾ ਵਾ, ਇਹਨਾਂ ਦੀ ਸੇਵਾ ਕਰਾਉਂਦਾ ਵਾ, ਉਹ ਅਪਾਰ ਖੁਸ਼ੀ ਮਿਲਦੀ ਹੈ।
ਜੀ।
ਬਾਕੀ ਇਹ ਜਿਹੜੀ ਇਹ ਇਹ ਸੇਵਾ ਭਾਵਨਾ ਜਿਹੜੀ ਆ, ਉਹ ਤਾਂ ਸਾਡੇ ਪਰਿਵਾਰ 'ਚ ਦਾਦਾ ਜੀ ਦੇ ਟਾਈਮ ਦੇ ਆ।
ਜੀ।
ਦਾਦਾ ਜੀ ਨੇ ਵੀ ਬਟਾਲੇ 'ਚ ਸਕੂਲ ਦਾਨ ਕੀਤੇ ਤੇ ਆ, ਜ਼ਮੀਨਾਂ ਦਾਨ ਕੀਤੀਆਂ, ਹੋਸਪਿਟਲ ਦਾਨ ਕੀਤੇ ਆ। ਉਹ ਸਾਡੀ ਇਹ ਜਿਹੜੀ ਸਮਾਜ ਸੇਵਾ ਦਾਦਾ ਜੀ ਦੇ ਟਾਈਮ ਤੋਂ ਬਲੱਡ ਤੋਂ ਹੀ ਹੈਗੀ ਆ। ਸਾਡੇ ਫਾਦਰ ਸਾਹਿਬ ਬੜਾ ਅਹ, ਕਰਦੇ ਰਹੇ, ਮਤਲਬ ਕਿ ਉਹ ਬਲੱਡ ਦੇ ਵਿੱਚ ਹੈਗੀ ਆ, ਉਹ ਫਿਰ ਅਗਾਂਹ ਤੁਰੀ ਜਾਂਦੀ ਹੈ।
ਸੋ ਕਹਿਣ ਦਾ ਮਤਲਬ ਕਿ ਵੱਡੇ ਜਿਹੜੇ ਵੱਡੇ ਵਡੇਰੇ ਜਿਹੜੇ ਬਜ਼ੁਰਗ ਨੇ ਸਾਡੇ, ਉਹਨਾਂ ਦੇ ਨਾਲ ਹੀ ਜਿਹੜੀ ਅੱਗੋਂ ਜਿਹੜੀ ਰੀਤ ਚੱਲਦੀ ਪਈ, ਅੱਗੋਂ ਵੀ ਚੱਲਦਾ ਰਹੂ। ਕਿੰਨੀ ਕੁ ਹਰ ਮਹੀਨੇ ਪੈਨਸ਼ਨ ਜਿਹੜੀ ਤੁਸੀਂ ਦਿੰਦੇ ਹੋ?
ਇਹ ਕੋਈ ਕਮ ਸੇ ਕਮ ਪਚਾਸੀ ਨੱਬੇ ਪਰਿਵਾਰ ਹੈਗੇ ਆ।
ਜੀ, ਕਿੰਨੀ ਅਮਾਉਂਟ ਨੂੰ ਬਣ ਜਾਂਦੀ ਹੈ?
ਅਮਾਉਂਟ ਮਤਲਬ ਕਿ ਇਹਨਾਂ ਨੂੰ ਇਸ ਵੇਲੇ ਅਸੀਂ ਸਾਢੇ ਚਾਰ ਸੌ ਰੁਪਏ ਦਿੰਦੇ ਆ ਪਰ ਹੈੱਡ।
ਜੀ।
ਇਹ ਫਿਰ ਹਰ ਸਾਲ ਇਹਨਾਂ ਨੂੰ ਕਿਹਾ ਪੰਜਾਹ ਪੰਜਾਹ ਰੁਪਏ ਵਧਾਈ ਜਾਵਾਂਗੇ।
ਜੀ।
ਥੋੜੇ ਤੋਂ ਸ਼ੁਰੂ ਹੋਏ ਸੀਗੇ, ਫਿਰ ਵਧਾਉਂਦੇ ਰਹੇ ਸਾਲ ਬਾਅਦ ਪੰਜਾਹ ਪੰਜਾਹ ਵਧਾਉਂਦੇ, ਤੇ ਹੁਣ ਸਾਢੇ ਚਾਰ ਸੌ ਇਹਨਾਂ ਦਾ ਹੋ ਗਿਆ ਵਾ। ਤੇ
ਸੋ ਫਿਰ।
ਜੀ।
ਤੇ ਬਾਕੀ ਹੁਣ ਅਗਲਾ ਸਾਲ ਆਏਗਾ, ਮੈਂ ਵੇਟ ਕਰਦਾ ਪਿਆ ਵਾਂ ਕਿ ਅਗਲਾ ਸਾਲ ਬਹੁਤ ਜਲਦੀ ਜਲਦੀ ਆਵੇ ਤੇ ਇਹਨਾਂ ਦਾ ਪੰਜ ਸੌ ਕਰੀਏ।
ਸੋ ਤੁਸੀਂ ਵੇਟ ਕਰਦੇ ਪਏ ਹੋ ਕਿ ਆਪਾਂ ਉਹਨਾਂ ਦਾ ਅਹ, ਰ- ਜਿਹੜੇ ਪੈਸੇ ਵਧਾਣੇ ਨੇ, ਪਰ ਕਿਤੇ ਨਾ ਕਿਤੇ ਉਹ ਵੀ ਤੁਹਾਡਾ ਧੰਨਵਾਦ ਕਰਦੇ ਨਹੀਂ ਥੱਕਦੇ ਕਿ ਰੱਬ ਵਰਗੀਆਂ ਰੂਹਾਂ ਨੇ ਆ ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰਦੇ ਹੋ ਹਰ ਮਹੀਨੇ ਤੇ ਨਾਲ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਹੋ, ਵੀ ਕਿਤੇ ਨਾ ਕਿਤੇ ਤੁਹਾਡੀ ਲੰਬੀ ਉਮਰ ਮੰਗਦੇ ਪਏ ਨੇ ਤੇ ਤੁਹਾਡੀਆਂ ਅਸੀਸਾਂ ਦਿੰਦੇ ਪਏ ਨੇ। ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਸ ਤਰ੍ਹਾਂ ਹੁਣ ਨਾ ਮੈਂ ਤੇ ਇਹਨਾਂ ਨੂੰ ਇਹੋ ਹੀ ਕਵਾਂਗਾ ਕਿ ਸ਼ੁਕਰ ਈਸ਼ਵਰ ਦਾ ਕਰਨ, ਪਰਮਾਤਮਾ ਦਾ ਸ਼ੁਕਰ ਕਰਨ, ਦੇਣ ਵਾਲਾ ਪਰਮਾਤਮਾ ਵਾ।
ਜੀ। ਜੀ।
ਮੇਰਾ ਤੇ ਐਵੇਂ ਹੀ ਮਤਲਬ ਨਾਂ ਵਗੈਰਾ ਲੈ ਲੈਂਦੇ ਆ। ਚਲੋ ਸੀਸਾਂ ਜਿਹੜੀ ਆ ਨਾ, ਸੀਸ ਜਿਹੜੀ ਆ ਇਹਨਾਂ ਲੋਕਾਂ ਦੀ ਸੀਸਾਂ ਤੇ ਮਿਲਦੀਆਂ ਹੀ ਆ।
ਜੀ।
ਸੀਸਾਂ ਬਸ ਇਹੋ ਹੀ ਇਹਨਾਂ ਦੀਆਂ ਮਿਲਣ ਕਿ ਪਰਮਾਤਮਾ ਸਾਨੂੰ ਦਿੰਦਾ ਰਹੇ ਤੇ ਇਹਨਾਂ ਨੂੰ ਦਿੰਦੇ ਰਹੀਏ, ਬਸ ਇਹ ਖੁਸ਼ ਹੋ ਕੇ ਜਾਣ ਇੱਥੋਂ।
ਨਹੀਂ ਓਰੀ ਸਾਹਿਬ, ਕਿਤੇ ਨਾ ਕਿਤੇ ਨਾ ਕਿਤੇ ਓਰੀ ਸਾਹਿਬ ਅਹ, ਪਰਮਾਤਮਾ ਹੀ ਹੈ ਕਰਾਉਂਦਾ ਹੈ ਤੇ ਫੇਰ ਹੀ ਤੁਸੀਂ ਕਰਦੇ ਹੋ। ਕਿਤੇ ਨਾ ਕਿਤੇ ਉਹ ਤੁਹਾਨੂੰ ਪਰਮਾਤਮਾ ਦਾ ਰੂਪ ਹੀ ਸਮਝਦੇ ਨੇ ਕਿ ਤੁਸੀਂ ਉਹ ਉਹਨਾਂ ਦੇ ਰੂਪ ਚ ਆਣ ਕੇ ਕਿਤੇ ਸਾਡੀ ਸੇਵਾ ਕਰਦੇ ਹੋ।
ਬਿਲਕੁਲ, ਇਹ ਜਿੰਨੀਆਂ ਵੀ ਸਾਡੇ ਕੋਲ ਆਉਂਦੀਆਂ ਨੇ, ਸਪੈਸ਼ਲ ਲੋਕ ਆਉਂਦੇ ਨੇ, ਇਹ ਸਾਰੀਆਂ ਆਤਮਾ ਤੇ ਈਸ਼ਵਰ ਦੀਆਂ, ਉਹ ਈਸ਼ਵਰ ਨੂੰ ਹੀ ਇਹਨਾਂ ਦੇ ਵਿੱਚ ਅਸੀਂ ਦੇਖਦੇ ਹੈਗੇ।
ਜੀ।
ਸਾਰਾ ਆਤਮਾ ਤੇ ਉਹੀ ਆ ਨਾ ਪ੍ਰਭੂ ਪਰਮੇਸ਼ਵਰ ਦੀ, ਸਾਰਿਆਂ ਦੇ ਵਿੱਚ ਇੱਕ ਹੀ ਆ ਸਾਡੇ 'ਚ, ਇਹਨਾਂ ਦੇ ਵਿੱਚ ਸਾਰੇ।
ਜੀ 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 ਜੀ। ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਇੱਥੇ ਜਿਹੜੇ ਚੀਫ ਗੈਸਟ ਪਹੁੰਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸੋ ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ, ਰੱਬ ਵਰਗੀਆਂ ਰੂਹਾਂ ਤੇ ਪਹੁੰਚਦੀਆਂ ਨੇ। ਕਹਿੰਦੇ ਨੇ ਕਿ ਜਿਹੜਾ ਹੈਂਡੀਕੈਪ ਹੁੰਦਾ ਨਾ, ਉਹ ਸਿਰਫ ਪਰਮਾਤਮਾ ਦਾ ਨਾਮ ਵਾਲਾ ਹੁੰਦਾ ਹੈ ਤੇ ਉਹਦੀ ਸੇਵਾ ਕਰਦਾ ਹੈ ਉਹੀ ਪਰਿਵਾਰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹੋ ਜਿਹਾ ਉਪਰਾਲਾ ਜਿਹੜਾ ਹੈ ਕੋਈ ਚੰਦ ਬੰਦਾ ਹੀ ਕਰਦਾ ਹੈ, ਜਿਹਦੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਬਖਸ਼ਿਸ਼ ਹੁੰਦੀ ਹੈ, ਫੇਰ ਹੀ ਇਹੋ ਜਿਹੀ ਜਿਹੜੀ ਹੈ ਸੇਵਾ ਕੀਤੀ ਜਾਂਦੀ। ਜਿਹੜੇ ਚੀਫ ਗੈਸਟ ਆਏ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕੀ ਕਹਿਣਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ ਜੀ, ਪ੍ਰਤੀਕ ਅੰਗੁਰਾਲਾ
ਪੰਗਰਾ ਸਾਹਿਬ, ਤੁਸੀਂ ਅੱਜ ਫਿਰ ਆਏ ਹੋ ਪੈਨਸ਼ਨ ਵੰਡ ਸਮਾਰੋਹ ਤੇ, ਕੀ ਕਹਿਣਾ ਚਾਹੁੰਦੇ ਹੋ?
ਜੀ। ਬੜੀ ਮਾਣ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਸੁਭਾਸ਼ ਸ਼ੋਰੀ ਸੁਭਾਸ਼ ਸ਼ੋਰੀ ਅੰਕਲ ਜੀ ਵੱਲੋਂ ਮੈਨੂੰ ਅੱਜ ਵਿਸ਼ੇਸ਼ ਤੌਰ 'ਤੇ ਪੈਨਸ਼ਨ ਵੰਡ ਸਮਾਗਮ ਵਿੱਚ ਬੁਲਾਇਆ ਗਿਆ। ਇਹ ਇੱਕ ਬੜਾ ਪੁੰਨ ਦਾ ਕੰਮ ਹੁੰਦਾ ਹੈ ਕਿ ਆਪਣੀ ਨੇਕ ਕਮਾਈ ਵਿੱਚੋਂ ਆਪਣੀ ਦਸਵੰਧ ਕੱਢ ਕੇ ਰੱਬ ਰੂਪੀ ਰੂਹਾਂ ਨੂੰ ਪੈਨਸ਼ਨਾਂ ਦੇਣੀਆਂ ਬੜੀ ਵੱਡੀ ਗੱਲ ਹੈ ਅਤੇ ਇਹ ਸੇਵਾ ਮੈਂ ਚਾਹੁੰਦਾ ਕਿ ਹਰ ਕੋਈ ਕਰੇ, ਕਿਉਂਕਿ ਜੇ ਸੇਵਾ ਕੋਈ ਕਿਸੇ ਵੀ ਤਰ੍ਹਾਂ ਦੀ ਹੋਏ, ਹਮੇਸ਼ਾ ਪਰਮਾਤਮਾ ਦੇ ਘਰ ਦੇ ਲੇਖੇ ਵਿੱਚ ਲੱਗਦੀ ਹੈ। ਸੋ ਬੜੀ ਖੁਸ਼ੀ ਹੋਈ ਹੈ ਕਿ ਮੈਨੂੰ ਵੀ ਅੱਜ ਇਹਨਾਂ ਰੱਬ ਰੂਪੀ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਸੋ ਕੀ ਕਹਿਣਾ ਚਾਹੁੰਦੇ ਹੋ ਕਿ ਹਰ ਮਹੀਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਜਿਹੜਾ ਦਸਵੰਧ ਕੱਢ ਕੇ ਦਿੰਦੇ ਨੇ ਤੇ ਆਪਣੇ ਹੱਥਾਂ ਨਾਲ ਉਹ ਗਰੀਬ ਲੋਕਾਂ ਨੂੰ, ਜਿਨ੍ਹਾਂ ਨੂੰ ਮਦਦਗਾਰ ਲੋਕ ਨੇ, ਉਹਨਾਂ ਨੂੰ ਚਾਹ ਵੀ ਪਿਆਉਂਦੇ ਨੇ ਤੇ ਰਿਫਰੈਸ਼ਮੈਂਟ ਦਿੰਦੇ, ਕੀ ਕਹਿਣਾ ਚਾਹੁੰਦੇ ਹੋ ਆਪਣੇ ਹੱਥਾਂ ਦੇ ਨਾਲ?
ਬੜੀ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਣੀ ਨੇਕ ਕਮਾਈ ਵਿੱਚੋਂ ਇੱਦਾਂ ਅਸੀਂ ਆਪਣੀ ਥੋੜ੍ਹੀ ਬਹੁਤ ਕਮਾਈ ਵਿੱਚੋਂ ਕੱਢ ਕੇ ਅਤੇ ਇਹਨਾਂ ਨੂੰ ਦੇਣੀ ਤਾਂ ਬੜੀ ਵੱਡੀ ਗੱਲ ਹੁੰਦੀ ਹੈ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਉਹਨਾਂ ਨੇ ਕਿਹਾ ਹੈ ਕਿ ਬੜੀ ਵਧੀਆ ਗੱਲ ਹੈ ਕਿ ਰੱਬ ਵਰਗੀਆਂ ਰੂਹਾਂ ਨੂੰ, ਜਿਹੜੇ ਮਦਦਗਾਰ ਲੋਕ ਨੇ, ਉਹਨਾਂ ਨੂੰ ਪੈਨਸ਼ਨ ਹਰ ਮਹੀਨੇ ਉਹਰੀ ਪਰਿਵਾਰ ਵੱਲੋਂ ਜਿਹੜੀ ਦਿੱਤੀ ਜਾਂਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬੜੀ ਵੱਡਾ ਉਪਰਾਲਾ ਜਿਹੜਾ ਹੈ ਕੀਤਾ ਹੈ ਉਹਰੀ ਪਰਿਵਾਰ ਨੇ, ਹਰ ਮਹੀਨੇ ਜਿਹੜਾ ਹੈ ਹਜ਼ਾਰਾਂ ਦੇ ਹਿਸਾਬ ਨਾਲ ਜਿਹੜਾ ਹੈ ਪੈਨਸ਼ਨ ਦਿੰਦੇ ਨੇ। ਸੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਣ, ਐਦਾਂ ਹੀ ਜਿਹੜੇ ਆ ਲੋਕਾਂ ਦੀ ਸੇਵਾ ਕਰਦੇ ਰਹਿਣ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, GURDASPUR.